ਹਾਂਜੀ, ਨਮਸਤੇ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤੇ ਇੱਥੇ ਅਸੀਂ ਆਏ ਸੀਗੇ ਅੰਬਿਕਾ ਪੂਜਣ। ਸਾਡੇ ਅੰਬਿਕਾ ਪੂਜਦੇ ਨੇ ਤੇ ਅੰਬ ਦੀ ਪੂਜਾ ਕਰ ਰਹੇ ਨੇ ਭਾਬੀ ਤੇ ਬ੍ਰਦਰ। ਤੇ ਇੱਧਰ ਖੜੀ ਹੋਈ ਹਾਂ ਮੈਂ ਤੇ ਸ਼ਰਮਾ ਜੀ ਗੱਲਾਂ ਮਾਰ ਰਹੇ ਨੇ। ਤੇ ਇੱਧਰ ਹੋ ਰਹੀ ਹੈ ਪੂਜਾ। ਇੱਥੇ ਆਉਂਦੇ ਨੇ ਅੰਬਿਕਾ ਪੂਜਣ ਵਾਸਤੇ ਤੇ ਪ੍ਰਸ਼ਾਦ ਚੜਾਇਆ ਜਾਂਦਾ, ਘਰ ਬਣੇ ਹੋਏ ਗੁਲਗੁਲੇ ਵਗੈਰਾ ਸਾਰਾ ਕੁਝ ਚੜਾਉਂਦੇ ਨੇ। ਹਾਂਜੀ, ਹੁਣ ਇਹ ਅੰਬ ਦੇ ਫੇਰੇ ਵਗੈਰਾ ਲੈਣਗੇ ਉੱਠ ਕੇ। ਦੱਸਣਾ ਕਿਹਨਾਂ ਕਿਹਨਾਂ ਦੇ ਇਹ ਰਿਵਾਜ ਹੈ ਅੰਬਿਕਾ ਪੂਜਣ ਦਾ, ਕਮੈਂਟ ਜ਼ਰੂਰ ਕਰਨਾ। ਪਹਿਲਾਂ ਅਸੀਂ ਦੇਰੀ ਮਾਤਾ ਦੀ ਪੂਜਾ ਕਰ ਲਈ ਸੀਗੀ ਤੇ ਉਹਦੀ ਵੀਡੀਓ ਨਹੀਂ ਬਣਾ ਸਕੇ। ਤੇ ਹੁਣ ਇੱਥੇ ਮੈਂ ਜਿਹੜੀ ਹੈਗੀ ਹੈ ਡਾਲੀ ਲੈ ਕੇ ਖੜੀ ਹੋਵਾਂਗੀ ਤੇ ਇਹ ਮੇਰੇ ਤੋਂ ਰਾਹ ਮੰਗਣਗੇ ਤੇ ਮੈਨੂੰ ਸ਼ਗਨ ਪਾਣਗੇ ਤੇ ਫਿਰ ਅੱਗੇ ਅੱਗੇ ਲੰਘ ਸਕਣਗੇ।
ਮੇਰੇ ਕਿਤਨੇ ਹੋ ਗਏ? ਮੈਂ ਥ੍ਰੀ ਹੰਡਰਡ ਟਵੰਟੀ।
ਕਾਹਦੇ ਲਈ?
ਰਹੇ ਨੇ ਸ਼ਗਨ ਕੱਢ ਕੇ ਮੈਨੂੰ ਤੇ ਕਹਿ ਰਹੇ ਵੀ ਜ਼ਿਆਦਾ ਮੰਗ ਲਓ, ਪਰ ਮੈਂ ਕਿਹਾ ਜੋ ਦੇ ਦੇਣਗੇ ਉਹੀ ਠੀਕ ਹੈ।
ਉਹ ਧੋ ਤਾਂ ਫਿਰ। ਹਾਂ। ਤਾਈ ਜੀ, ਇਹ ਫੜੋ।
ਮੰਮੀ ਨੇ ਭਾਬੀ ਨੂੰ ਸ਼ਗਨ ਫੜਾਤਾ ਤੇ ਭਾਬੀ ਮੈਨੂੰ ਫੜਾਉਣਗੇ ਸ਼ਗਨ ਤੇ ਮੈਂ ਉਹਨਾਂ ਨੂੰ ਲੰਘਣ ਦਾ ਰਾਹ ਦੇ ਦਿੱਤਾ।
ਇਹ ਪਾਪਾ ਹੁਣਾਂ ਨੇ ਮਾਰੀ।
ਇਹ ਜਿਹੜਾ ਹੈਗਾ ਰੀਤੀ ਰਿਵਾਜ ਨਨਾਣਾਂ ਕਰਦੀਆਂ ਹੁੰਦੀਆਂ ਨੇ।
ਠੀਕ ਹੈ ਨੀ?
ਤੇ ਹੁਣ ਇੱਥੇ ਮੱਥਾ ਟੇਕਣਗੇ।
ਧਾਗਾ ਪੱਕਾ ਨਾ, ਥੱਲੇ ਦੇ ਟਾਂਕੇ ਲਾ ਦੇਣਾ।
ਬਾਅਦ ਚ ਖੁੱਲ ਜਾਂਦਾ।
ਬਾਅਦ ਚ ਨਹੀਂ ਜੀ, ਇਹ ਸਿਹਰਾ ਕਿਤੇ ਨਹੀਂ ਨਾ ਚਾੜਨਾ ਹੋਣਾ ਕਿਤੇ ਮੰਦਰ ਜਾਂ ਕਿਤੇ ਅੱਗੇ।
ਇੱਥੇ ਭਾਬੀ ਦੇ ਚੁੰਨੀ ਨਾਲ ਨਾ ਜਦੋਂ ਮੈਰਿਜ ਹੁੰਦੀ ਉਸ ਤੋਂ ਪਹਿਲਾਂ ਸਾਰੇ ਲੜ ਵਿੱਚ ਕੁਛ ਕੁਛ ਬੰਨਿਆ ਜਾਂਦਾ ਤੇ ਉਹ ਸਾਰੇ ਲੜ ਨਨਾਣ ਨੇ ਖੋਲ੍ਹਣੇ ਹੁੰਦੇ ਨੇ। ਤੇ ਹੁਣ ਮੈਂ ਇੱਥੇ ਉਹ ਲੜ ਸਾਰੇ ਖੋਲਾਂਗੀ।
ਕੰਨ ਸੁੰਨ ਹੋ ਗਏ, ਕੰਨ ਸੁੰਨ ਲੱਗਾ ਕੰਨ।
ਹਾਂਜੀ, ਪਹਿਲਾ ਲੜ ਖੁੱਲ੍ਹ ਗਿਆ ਸੀਗਾ ਤੇ ਇਹਦੇ ਵਿੱਚ ਬੰਨਿਆ ਹੋਇਆ ਸੀ ਗੋਲਾ। ਹਾਂਜੀ, ਇਹਦੇ ਵਿੱਚ ਗੋਲਾ ਬੰਨਿਆ ਹੋਇਆ ਤੇ ਹੁਣ ਦੂਸਰਾ ਲੜ ਖੋਲਾਂਗੇ ਤੇ ਦੇਖਦੇ ਹਾਂ ਉਹਦੇ ਵਿੱਚ ਕੀ ਬੰਨਿਆ ਹੋਇਆ। ਹਾਂਜੀ, ਇੱਥੇ ਚਾਚਾ ਜੀ ਨੇ ਭਾਈ ਦਾ ਸਿਹਰਾ ਖੋਲ੍ਹ ਦਿੱਤਾ ਸੀਗਾ। ਸਿਹਰਾ ਸਾਡੇ ਵੀ ਅੰਬਿਕਾ ਦੇ ਸਾਹਮਣੇ ਹੀ ਪੂਜ ਕੇ ਖੋਲ੍ਹਦੇ ਨੇ।
ਇਹ ਡੱਲੂ ਯਾਦ ਨਾਲ ਲੈ ਲਓ, ਬਾਕੀ ਦੇ ਕੋਈ। ਇਹ ਤਾਂ ਬਚੀ ਜਾਣੇ ਨੇ ਇੱਥੇ ਦੇ ਪੂਰੇ ਕੋਲ ਹੋਣੇ ਜਾਣੇ ਤੇ ਨਹੀਂ ਪਾਸ
ਹਾਂਜੀ, ਜ਼ਿਆਦਾ ਕੱਸ ਕੇ ਲੜ ਬੰਨੇ ਹੋਏ ਸੀਗੇ ਤਾਂ ਦਿਖ ਜਾਣਾ ਤੇ ਸਾਰੇ ਲੜ ਖੋਲ੍ਹ ਦਿੱਤੇ ਸੀਗੇ ਚਾਰੋਂ ਦੇ ਚਾਰੋਂ। ਤੇ
ਯਾਰ ਢੱਕਣਾ ਹਾਈ ਦੇ ਨਾਲ ਇਹ ਚੌੜਾਈ ਤੇ ਘੱਟ ਹੈ।
ਹਾਂਜੀ, ਤੇ ਹੁਣ ਭਾਜੀ ਨਾ ਸਿਹਰਾ ਮੇਰੀ ਝੋਲੀ ਵਿੱਚ ਪਾਵੇਗਾ। ਇਹ ਸਾਡੇ ਅੰਬਿਕਾ ਦੇ ਸਾਹਮਣੇ ਹੀ ਪਾਉਂਦੇ ਹੁੰਦੇ ਨੇ ਤੇ ਉਹਦੀ ਪੂਜਾ ਕਰਕੇ ਲੜ ਵਗੈਰਾ ਸੀਗੇ ਸਾਰੇ ਖੋਲ੍ਹ ਕੇ। ਤੇ ਹੁਣ ਘਰ ਆ ਗਏ ਸੀਗੇ ਤੇ ਹੁਣ ਹੋਣ ਲੱਗੀ ਹੈ ਕੰਗਣਾ ਖੁਲਾਈ ਦੀ ਰਸਮ। ਤੇ ਇੱਥੇ ਇੱਕ ਭਰਾ ਨੂੰ ਕੰਗਣ ਖੁੱਲ ਕੰਗਣ ਭਰਾ ਜਿਹਨੂੰ ਕਹਿੰਦੇ ਨੇ, ਮਤਲਬ ਕੰਗਣ ਭਰਾ ਬਣਾਉਂਦੇ ਨੇ ਤੇ ਉਹ ਕੰਗਣਾ ਵਗੈਰਾ ਖੋਲ੍ਹਦੇ ਨੇ। ਤੇ ਅਸੀਂ ਰਿੰਪੀ ਬਾਈ ਨੇ ਬਣਾਇਆ ਸੀਗਾ ਕੰਗਣ ਭਰਾ ਤੇ ਉਹ ਖੋਲ੍ਹਣਗੇ ਹੁਣ ਕੰਗਣ ਸਾਰੇ। ਮਤਲਬ ਇੱਕ ਜਿਹੜਾ ਮੇਨ ਕੰਗਣਾ ਬੰਨ੍ਹਦੇ ਹੁੰਦੇ ਆ ਲਾੜੀ ਦੇ ਤੇ ਭਾਬੀ ਦੇ ਤੇ ਮਤਲਬ ਭਾਜੀ ਦੇ, ਤੇ ਉਹ ਭਾਜੀ ਖੋਲ੍ਹਣਗੇ।
ਆਹ ਨਹੀਂ ਤਾਂ ਮੈਨੂੰ ਵੀ ਪਤਾ ਲੱਗੇਗਾ।
ਜੂਟ ਜੂਟ ਲਿਆ, ਖੁਸ਼ੀ ਮਿੱਠਾ ਨਹੀਂ
ਇਹਨਾਂ ਨਾਲ ਕੌਣ ਨੇ?
ਇਹਦੀ ਮੰਮੀ।
ਮੰਮੀ ਨੂੰ ਹੈ ਕਿੱਥੇ, ਮੈਂ ਸਮਝਾਵਾਂ ਉਹਨਾਂ ਨੂੰ ਵੀ।
ਆਹੋ ਆਹੋ।
ਭਾਈ ਆਪਣੇ ਹੈਗੇ ਬਣੇ ਮੋਢੇ ਨੂੰ ਭਰਾ ਭਰਾ ਬਣੇ ਨੇ ਇਹ।
ਕੰਗਣ ਭਰਾ।
ਹਾਂਜੀ ਹਾਂਜੀ।
ਮੇਰਾ ਕੀ ਕੰਮ ਹੈ?
ਬਸ ਫਿਰ ਇਹਨਾਂ ਨਾਲ ਕਰਨ ਦੇਣਾ ਉਹਨਾਂ ਨੂੰ ਦੋਨਾਂ ਨੂੰ, ਇੰਨਾ ਕੰਮ ਹੋ ਜਾਣਾ।
ਅੰਕਲ, ਮੇਰਾ ਪਰਸ ਲਿਆ।
ਨਹੀਂ
ਹਾਂਜੀ, ਭਾਜੀ ਨੇ ਭਾਬੀ ਦਾ ਕੰਗਣਾ ਖੋਲ੍ਹਤਾ ਸੀਗਾ ਤੇ ਹੁਣ ਭਾਈ ਦਾ ਖੋਲ੍ਹ ਰਹੇ ਨੇ।
ਹੂੰ ਉਹਨਾਂ ਨਹੀਂ, ਉਦਾਂ ਹੀ ਬਸ, ਹਾਂ।
ਕਾਫੀ ਕੱਸ ਕੇ ਕੰਗਣਾ ਬੰਨਿਆ ਹੋਇਆ।
ਕੁੜੀ ਦਾ ਖੁੱਲ ਗਿਆ ਕੰਗਣਾ?
ਹਾਂਜੀ।
ਹਾਂ, ਤੁਸੀਂ ਉਹਨਾਂ ਦੀ ਕਰਨੀ ਨਾ ਦੋਨਾਂ ਦੀ, ਵਹੁਟੀ ਦਾ ਰੋਲ ਵੀ ਤੁਸੀਂ ਕਰਨਾ ਨਾ। ਹਾਂ, ਕਰੋ ਕਰੋ।
ਉਹਨੂੰ ਵੀ ਦੇ ਦੇ, ਲਾੜੀਏ ਨੂੰ ਦੇ ਦੇ।
ਲੈ ਲਓ ਲੈ ਪੀਸ, ਉਹ ਲੈ ਲਓ। ਹਾਂ ਹਾਂ, ਕਰਾ ਲਓ। ਹਾਂ, ਤੁਸੀਂ ਇੱਧਰ ਕਰ ਕਰ ਦਿਓ ਨਾ, ਇਹ ਲਓ, ਇਹ ਤੁਸੀਂ ਇਹਨਾਂ ਦੀ ਵੀ ਕਰਾ ਦਿਓ ਨਾ। ਇਹ ਵਹੁਟੀ ਹੁਣ ਇੱਥੇ ਤੇ ਇਹੀ ਹੋਏ ਨਾ।
ਆਹੋ, ਉਹਦੀ ਲਾੜੀ ਦਾ ਵੀ ਹਿੱਸਾ ਦਿਓ ਭਾਈ, ਉਹਦੀ ਲਾੜੀ ਦਾ ਵੀ ਹਿੱਸਾ ਦਿਓ ਉਹਨੂੰ।
ਹਾਂਜੀ, ਇੱਥੇ ਹੋ ਗਈਆਂ ਸਾਡੀਆਂ ਸਾਰੀਆਂ ਰਸਮਾਂ ਪੂਰੀਆਂ ਤੇ ਭਾਜੀ ਨੇ ਨਾ ਭਾਬੀ ਤੇ ਭਰਜਾਈ ਨੂੰ ਪਾਤਾ ਸ਼ਗਨ ਤੇ ਅਸੀਂ ਵੀ ਭਾਜੀ ਤੇ ਭਾਜੀ ਦੀ ਵਹੁਟੀ ਦਾ ਕੱਪੜੇ ਵਗੈਰਾ ਦੇਵਾਂਗੇ ਉਹਨਾਂ ਨੂੰ ਬਾਅਦ ਵਿੱਚ।
ਹੁਣ ਮਿਲਣਾ ਵੀ ਹੈ ਤੁਸੀਂ ਸਗਨਾਂ ਦਾ ਤਾਂ ਦੇਣਾ ਵੈਸੇ। ਚਲੋ ਤੁਸੀਂ ਇੱਦਾਂ ਕਰੋ, ਦੇਣਾ ਰੱਖੋ, ਤੁਸੀਂ ਵੀ ਆਪਣੇ ਹੱਥ ਨਾਲ ਲਾਓ ਨਾ। ਚਲੋ ਚਲੋ, ਇਹ ਰੱਖੋ ਬਸ। ਹਾਂ,
ਪਲੀਜ਼ ਜੇ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗਦੀ ਹੈ ਤਾਂ ਉਹਨੂੰ ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਹਰ ਸੁੱਖ ਦੁੱਖ ਚ ਬੰਧਨ ਹੁੰਦਾ ਇਹ, ਆਣਾ ਪੈਣਾ। ਹਾਂਜੀ।